ਉਹ ਸਾਰੀ ਜਿਹੜੀ ਤੁਸੀਂ ਰੇਂਜ ਰੱਖੀ ਹੈ ਨਾ ਜੀ, ਵੱਖਰੀ ਆ, ਮਤਲਬ ਕਿਤੇ ਦੇਖਣ ਨੂੰ ਨਹੀਂ ਮਿਲਦੀ।
ਹਾਂਜੀ ਜੀ, ਬਿਲਕੁਲ। ਅਸੀਂ ਐਂ ਹੁੰਦਾ ਜੀ, ਲਗਭਗ ਸਾਡੇ ਪੰਜਾਹ ਪਰਸੈਂਟ ਡਿਜ਼ਾਈਨ ਅਸੀਂ ਨਵੇਂ ਤਿਆਰ ਕਰਦੇ ਹਾਂ ਜੀ। ਇਹ ਸੋਫਾ ਸਾਡਾ ਬਿਲਕੁਲ ਹੌਟ ਸੈਲਿੰਗ ਹੈ ਜੀ। ਇਹ ਬਹੁਤ ਕੰਫਰਟੇਬਲ ਹੈ ਜੀ।
ਜੀ
ਅੱਜ ਕੱਲ੍ਹ ਕਲਾਸੀਕਲ ਦਾ ਟ੍ਰੈਂਡ ਵੱਧਦਾ ਜਾਂਦਾ ਜੀ, ਲੋਕਾਂ ਦਾ ਥੋੜ੍ਹਾ ਜਿਹਾ ਰੁਝਾਨ ਹੈ ਕਲਾਸੀਕਲ ਨਹੀਂ ਵੱਧ ਹੋ ਰਿਹਾ ਜੀ।
ਜੀ। ਕੇਨ ਵਾਲਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ ਇੱਕ
ਹਾਂਜੀ, ਇਹ ਕਾਫੀ ਟ੍ਰੈਂਡ 'ਚ ਹੈ ਜੀ ਅੱਜ ਕੱਲ੍ਹ। ਇਹ ਸੋਫੇ ਦੀ ਸਾਡੀ ਚਾਰ ਮਹੀਨਿਆਂ ਦੀ ਵੇਟਿੰਗ ਹੈ ਜੀ। ਇਹ ਅਸੀਂ ਨਵਾਂ ਡਿਜ਼ਾਈਨ ਲਾਂਚ ਕੀਤਾ ਹੈ ਜੀ ਹੁਣ ਟੂ ਟੋਨ ਦੇ ਵਿੱਚ।
ਬਣੀ ਹੋਈ ਆ ਜੀ।
ਕੁਆਲਿਟੀ ਆਪਾਂ ਸਾਰੀ ਪ੍ਰੀਮੀਅਮ ਬਣਾਉਂਦੇ ਹਾਂ ਜੀ, ਲੋ ਮੀਡੀਅਮ ਬਣਾਉਂਦੇ ਨਹੀਂ।
ਜੀ ਜੀ।
ਬਾਕੀ ਇਹਦੀ ਬਾਜੂ ਵੀ ਆਪਾਂ ਐਡਜਸਟੇਬਲ ਬਣਾਈ ਹੈ ਜੀ, ਠੀਕ ਹੈ।
ਅੱਛਾ ਜੀ।
ਇਹ ਸਾਰੀ ਟੂ ਕੇ ਦੀ ਪਾਲਿਸ਼ ਹੋਈ ਵੀ ਹੈ ਜੀ।
ਜੀ
ਪਾਲਿਸ਼ ਨੂੰ ਤੁਸੀਂ ਕਲੋਜ਼ ਕਰਕੇ ਦਿਖਾਓ ਜੀ, ਮਤਲਬ ਬਹੁਤ ਪਾਲਿਸ਼ ਦੀ ਬਹੁਤ ਵਧੀਆ ਲੁੱਕ ਹੈ ਜੀ।
ਬਿਲਕੁਲ, ਚਾਹੇ ਵਿੱਚ ਚਿਹਰਾ ਦੇਖ ਲਓ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਦੋਸਤੋ, ਪ੍ਰੀਮੀਅਮ ਕੁਆਲਿਟੀ ਦਾ ਫਰਨੀਚਰ ਖਰੀਦਣਾ ਨਾ ਤਾਂ ਇੱਕ ਵਾਰ ਇਹ ਵੀਡੀਓ ਧਿਆਨ ਨਾਲ ਦੇਖ ਲਿਓ, ਕਿਉਂਕਿ ਅੱਜ ਅਸੀਂ ਪਹੁੰਚੇ ਹਾਂ ਰਾਇਲ Wooden Furniture, ਜਿਹੜਾ ਕਿ ਭੁੱਚੋ ਦੇ ਵਿੱਚ ਬਣਿਆ ਹੋਇਆ, ਜਿੱਥੇ ਤੁਹਾਨੂੰ ਜੇ ਕਹਿ ਦਈਏ ਫੁੱਲ ਪ੍ਰੀਮੀਅਮ ਕੁਆਲਿਟੀ ਤੇ ਬਹੁਤ ਨਵੇਂ ਨਵੇਂ ਡਿਜ਼ਾਈਨ, ਨਵੀਂ ਨਵੀਂ ਵੈਰਾਈਟੀ ਦੇਖਣ ਨੂੰ ਮਿਲਣੀ ਹੈ। ਤੇ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ ਸਰ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਰਾਇਲ Wooden Furniture ਦੀ ਲੋਕੇਸ਼ਨ ਦੱਸ ਦਈਏ ਜੀ।
ਸਤਿ ਸ਼੍ਰੀ ਅਕਾਲ ਜੀ। ਰਾਇਲ Wooden Furniture ਜੀ, N H seven near Adesh hospital ਜੀ।
ਜੀ ਸਰ, ਜੇ ਗੱਲ ਕਰੀ ਇੱਕ ਮੈਂ ਪ੍ਰੀਮੀਅਮ ਕੁਆਲਿਟੀ ਦਾ ਫਰਨੀਚਰ, ਤਾਂ ਆਪਣੇ ਕੋਲੇ ਕਿਸ ਤਰ੍ਹਾਂ ਦਾ ਫਰਨੀਚਰ ਮਿਲਦਾ, ਕੀ ਕੁਆਲਿਟੀ ਰਹਿੰਦੀ ਹੈ ਜੀ?
ਜੀ ਆਪ ਆਪਣੇ ਕੋਲੇ ਜੀ ਸਾਰਾ ਕਲਾਸੀਕਲ ਤੋਂ ਲੈ ਕੇ ਮਾਡਰਨ ਸਾਰਾ ਪੂਰਾ ਫਰਨੀਚਰ ਮਿਲਦਾ ਜੀ। ਪੂਰੇ ਕਰਟਨ, ਕਾਰਪੈਟ, ਪੂਰੇ ਰੂਮ ਕੰਸੈਪਟ, ਪੂਰੇ ਕੋਠੀ ਦਾ ਪੂਰਾ ਕੰਸੈਪਟ ਮਿਲਦਾ ਜੀ।
ਠੀਕ ਹੈ ਜੀ। ਤੇ ਸਰ ਉਹਦੀ ਜੇ ਗੱਲ ਕਰੀਏ ਕੁਆਲਿਟੀ ਕਿਵੇਂ ਹੁੰਦੀ ਹੈ ਮਤਲਬ?
ਕੁਆਲਿਟੀ ਆਪਾਂ ਸਾਰੀ ਪ੍ਰੀਮੀਅਮ ਬਣਾਉਂਦੇ ਹਾਂ ਜੀ, ਲੋ ਮੀਡੀਅਮ ਬਣਾਉਂਦੇ ਨਹੀਂ।
ਜੀ ਠੀਕ ਹੈ ਜੀ।
ਲੋ ਮੀਡੀਅਮ ਵਾਲਾ ਆਪਾਂ ਬਣਾਉਂਦੇ ਨਹੀਂ ਹੈ।
ਜਿਹੜੀ ਚੰਗੀ ਚੀਜ਼ ਕਿਸੇ ਨੇ ਘਰ ਦੇ ਵਿੱਚ ਲਾਉਣੀ ਹੈ ਤਾਂ ਉਹਨਾਂ ਨੂੰ ਗੇੜਾ ਇੱਥੇ ਮਾਰਨਾ ਪੈਣਾ ਜੀ।
ਬਿਲਕੁਲ ਜੀ, ਬਿਲਕੁਲ।
ਸਰ ਚੱਲੀਏ ਜੀ ਫਿਰ ਦਿਖਾਈਏ ਜੀ ਇੱਕ ਵਾਰ ਸੋਫੇ ਸਾਰੇ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਤੁਸੀਂ ਚੀਜ਼ਾਂ ਚੈੱਕ ਕਰੋ ਇੱਕ ਵਾਰ, ਜਿਵੇਂ ਮਰਸਡੀ ਗੱਡੀ ਦੇ ਵਿੱਚ ਬੈਠੇ ਉਸ ਤਰੀਕੇ ਦੇ, ਬਹੁਤ ਜ਼ਿਆਦਾ ਜੇ ਕਹਦੀਏ ਸਫਾਈ ਨਾਲ, ਤੇ ਜਿਹੜੀ ਮਤਲਬ ਗੱਦੀ ਵਗੈਰਾ ਯੂਜ਼ ਹੁੰਦੀ ਆ ਪੂਰੀ ਇੱਕ ਨੰਬਰ ਕੁਆਲਿਟੀ ਦੀ ਹੁੰਦੀ ਹੈ ਜੀ।
ਬਿਲਕੁਲ ਜੀ, ਸਾਰੀ ਪੀਯੂ ਦੀ ਗੱਦੀ ਯੂਜ਼ ਕਰਦੇ ਹਾਂ ਆਪਾਂ ਔਰ ਇਹਦੇ ਬਹੁਤ ਵਧੀਆ ਕੰਫਰਟ ਹੈ ਜੀ।
ਠੀਕ ਹੈ ਜੀ। ਜੀ ਸਰ ਚੱਲੀਏ ਜੀ ਅੱਗੇ, ਸਾਰੇ ਦਿਖਾਈ ਦਿੰਦੇ ਜੀ ਸੋਫੇ ਫਿਰ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਦੋਸਤੋ, ਜਿਹੜਾ ਵੀ ਡਿਜ਼ਾਈਨ ਪਸੰਦ ਆ ਗਿਆ ਫੋਟੋ ਖਿੱਚੀ ਚੱਲਿਓ ਤੇ ਸਾਰਾ ਉਹਨਾਂ ਦਾ ਨੰਬਰ ਸਕਰੀਨ ਤੇ ਤਾਂ ਤੇ ਭੇਜੀ ਚੱਲਿਓ, ਤੇ ਰੇਟ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਜੂਗਾ। ਵੈਸੇ ਕੁਛ ਕੋਸ਼ਿਸ਼ ਕਰਾਂਗੇ ਦਿਖਾਉਣ ਦੀ, ਕਿਉਂਕਿ ਰੇਟ ਸਾਰਿਆਂ ਦਿਖਾਉਣ ਤੇ ਟਾਈਮ ਜ਼ਿਆਦਾ ਲੱਗ ਜਾਂਦਾ ਵੀਡੀਓ ਦੇ ਵਿੱਚ। ਜੀ ਸਰ, ਆਹ ਸੋਫਾ ਵੀ ਬਹੁਤ ਇੱਕ ਮਤਲਬ ਘੈਂਟ ਚੀਜ਼ ਬਣੀ ਹੋਈ ਆ
ਇਹ ਅਸੀਂ ਨਵਾਂ ਡਿਜ਼ਾਈਨ ਲਾਂਚ ਕੀਤਾ ਹੈ ਜੀ ਹੁਣ ਟੂ ਟੋਨ ਦੇ ਵਿੱਚ।
ਜੀ।
ਇਹਦੇ ਵਿੱਚ ਬੁਕਲੇ ਫੈਬਰਿਕ ਲੱਗਿਆ ਹੋਇਆ ਜੀ, ਹੈਂਡ ਸਟਿਚ ਦਾ ਨਾਲ ਅਸੀਂ ਕੰਮ ਕੀਤਾ ਜੀ ਇਹ 'ਚ, ਔਰ ਬਹੁਤ ਕੰਫਰਟੇਬਲ ਤੇ ਬਹੁਤ ਵਧੀਆ ਮਾਡਰਨ ਦਾ ਇੱਕ ਨਵਾਂ ਡਿਜ਼ਾਈਨ ਹੈ ਜੀ।
ਠੀਕ ਹੈ ਜੀ। ਜੀ ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਬਹੁਤ ਨਵੀਆਂ ਤੋਂ ਨਵੀਆਂ ਚੀਜ਼ਾਂ, ਇਸ ਤੋਂ ਅਗਲਾ ਉਸ ਤੋਂ ਸੋਹਣਾ, ਤੇ ਇੱਧਰ ਵੀ ਇੱਕ ਬਹੁਤ ਵੱਖਰਾ, ਇਹ ਨਾਈਨ ਸੀਟਰ ਆ ਗਿਆ ਜੀ।
ਇਹ ਸੈਵਨ ਸੀਟਰ ਆ ਗਿਆ ਜੀ। ਆਪਣਾ ਜਿਹੜਾ ਸਾਈਜ਼ ਹੈ ਸੋਫੇ ਦਾ, ਨੋਰਮਲ ਬਾਈ ਇੰਚ ਦੀ ਸੀਟ ਬਣਦੀ ਹੈ, ਆਪਾਂ ਚੌਵੀ ਇੰਚ ਦੀ ਸੀਟ ਬਣਾਉਂਦੇ ਆ ਜੀ। ਆਪਣੇ ਸੋਫੇ ਆ ਜਿਹੜੇ ਥੋੜ੍ਹੇ ਜਿਹੇ ਖੁੱਲ੍ਹੇ ਬਣਾਉਂਦੇ ਆ ਆਪਾਂ ਸਾਈਜ਼ ਮੁਤਾਬਕ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹਦੀ ਬਾਜੂ ਵੀ ਆਪਾਂ ਐਡਜਸਟੇਬਲ ਬਣਾਈ ਹੈ ਜੀ, ਠੀਕ ਹੈ, ਵੀ ਖੁੱਲ੍ਹ ਕੇ ਕਿਸੇ ਨੇ ਪੈਣਾ ਤਾਂ ਬੰਦਾ ਪੈ ਵੀ ਸਕਦਾ ਜੀ ਇਹ।
ਅੱਛਾ ਜੀ। ਅੱਛਾ, ਇਸ ਤਰੀਕੇ ਨਾਲ ਇਹਨੂੰ ਆਪਾਂ ਚੱਕ ਵੀ ਸਕਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ
ਮਤਲਬ ਫਿਰ ਤਾਂ ਇਹ ਨਾਈਨ ਸੀਟਰ ਤੋਂ ਵੀ ਵਧ ਜਾਂਦਾ ਜਦੋਂ ਇਹਨੂੰ ਖੋਲ ਲੈਂਦੇ ਹਾਂ ਜੀ।
ਹਾਂਜੀ ਹਾਂਜੀ ਜੇ ਕੈਲਕੂਲੇਸ਼ਨ ਕਰਾਂਗੇ ਤਾਂ ਨਾਈਨ ਸੀਟਰ ਤੋਂ ਵੀ ਵੱਡਾ ਹੋ ਜਾਂਦਾ ਜੀ।
ਕਿਆ ਬਾਤ ਹੈ ਜੀ। ਇਹ ਵੀ ਇੱਕ ਨਵੇਂ ਫੀਚਰ ਵਾਲਾ ਸੋਫਾ ਐਡ ਕੀਤਾ ਗਿਆ, ਜਿਹੜਾ ਤੁਹਾਡੇ ਘਰ ਦੀ ਲੁੱਕ ਨੂੰ ਇਨਹਾਂਸ ਕਰੂਗਾ।
ਤੇ ਕਲਰ ਤਾਂ ਬਹੁਤ ਹੀ ਸੋਹਣੇ ਚੂਜ਼ ਕੀਤੇ ਹੋਏ ਨੇ ਜੀ। ਇਸ ਤੋਂ ਅੱਗੇ ਜੀ ਗੱਲ ਕਰੀਏ ਜੀ, ਆਹ ਦੋਸਤੋ ਨੋਟ ਕਰੀ ਚੱਲਿਓ, ਬਹੁਤ ਸਾਰੇ ਵੱਖੋ ਵੱਖਰੇ, ਕੁਝ ਪਿਛਲੀ ਵੀਡੀਓ ਦੇ ਵਿੱਚ ਦਿਖਾਏ ਸੀਗੇ ਤੇ ਇਧਰ ਹੁਣ ਨਵੀਂ ਚੀਜ਼, ਇਹ ਵੀ ਇੱਕ ਨਵੀਂ ਉਹ ਰੱਖਿਆ ਜੀ ਹੁਣ ਜੀ।
ਹਾਂਜੀ ਹਾਂਜੀ, ਇਹ ਬੇਜ ਕਲਰ ਦੇ ਵਿੱਚ ਕਨਸੈਪਟ ਤਿਆਰ ਕੀਤਾ ਜੀ ਇਹ। ਨਾਲ ਹੀ ਆਪਾਂ ਇਹਦੇ ਕਰਟਨ ਮੈਚਿੰਗ ਲਗਾਏ ਆ ਜੀ।
ਜੀ
ਕਰਟਨ ਦੇ ਦੇਖੋ, ਕਰਟਨ ਦੇ ਨਾਲ ਬਲਾਈਂਡ ਮੈਚ ਕੀਤੀ ਹੈ ਜੀ। ਇਹ ਸਪੈਸ਼ਲ ਉੱਪਰ ਟਰੈਕ ਜਿਹੜਾ ਲਗਾਇਆ, ਇਹ ਫਲੈਟ ਟਰੈਕ ਲਗਾਇਆ ਜੀ। ਅੱਜ ਕੱਲ੍ਹ ਲੱਗਿਆ ਬਹੁਤ ਸੋਹਣਾ ਲੱਗਦਾ, ਰਿੰਗ ਵਾਲੇ ਪਰਦਿਆਂ ਦਾ ਰਿਵਾਜ ਵਗ ਗਿਆ ਸੀਗਾ ਜੀ।
ਠੀਕ ਹੈ ਜੀ।
ਹੁਣ ਥੋੜ੍ਹੀ ਜਿਹੀ ਨਵੀਂ ਚੀਜ਼ ਆਪਾਂ ਲਾਂਚ ਕੀਤੀ ਹੈ ਜੀ।
ਜੀ
ਇਹਦੇ ਨਾਲ ਟਿਸ਼ੂ ਲੱਗਿਆ ਹੋਇਆ, ਹੈਵੀ ਲੱਗਿਆ ਹੋਇਆ ਜੀ।
ਠੀਕ ਹੈ ਜੀ। ਮਤਲਬ ਇਹ ਵੀ ਪ੍ਰੋਪਰ ਆਪਾਂ ਨੂੰ ਇਹ ਵੀ ਸਰਵਿਸ ਮਿਲੂ ਵੀ ਇੰਟੀਰੀਅਰ ਦੇ ਵਿੱਚ ਕਿਵੇਂ ਚੀਜ਼ ਕਿਵੇਂ ਲਾ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, ਪੂਰੇ ਕਰਟਨ ਦੀ, ਟਰੈਕ ਦੀ, ਪੂਰੇ ਇੰਟੀਰੀਅਰ ਦੀ ਸਾਰਾ ਅਸੀਂ ਡਿਜ਼ਾਈਨ ਕਰਕੇ ਦਿੰਦੇ ਹਾਂ
ਕੀ ਬਾਤ ਹੈ ਜੀ। ਲਓ ਵੀ ਦੋਸਤੋ, ਸਵਾਦ ਆਇਆ ਹੋਣਾ ਵੀਡੀਓ ਦੇਖਣ ਦਾ, ਤੇ ਪਰ ਜੁੜੇ ਰਹੋ ਵੀਡੀਓ ਦੇ ਨਾਲ, ਸ਼ੇਅਰ ਕਰੀ ਚੱਲਿਓ, ਕਿਉਂਕਿ ਅਜੇ ਬਹੁਤ ਸਾਰੇ ਜਿਹੜੇ ਫਰਨੀਚਰ ਦੇ ਡਿਜ਼ਾਈਨ ਨੇ, ਬੈੱਡਾਂ ਦੇ ਡਿਜ਼ਾਈਨ ਨੇ, ਕਲਾਸੀਕਲ ਦੇ ਡਿਜ਼ਾਈਨ ਨੇ, ਉਹ ਦਿਖਾਉਣੇ ਨੇ ਜੀ।
ਜੀ।
ਸਰ
ਇਹ ਜੈਨੂਅਨ ਲੈਦਰ ਆ ਗਿਆ ਜੀ।
ਜੀ,
ਇਹ ਸਾਡਾ ਰੂਟੀਨ ਦਾ ਮਾਡਲ ਹੈ ਜੀ। ਰੂਟੀਨ 'ਚ ਬਹੁਤ ਵਿਕਦਾ ਜੀ ਇਹ, ਕੰਫਰਟੇਬਲ ਵੀ ਬਹੁਤ ਹੈ, ਬੈਠੇ ਤੇ ਪਸੀਨਾ ਨਹੀਂ ਆਉਂਦਾ ਜੀ ਇਸ 'ਤੇ, ਜੈਨੂਅਨ ਲੈਦਰ 'ਤੇ। ਇਹ ਸਾਰਾ ਇਟਾਲੀਅਨ ਲੈਦਰ ਹੈ ਜੀ।
ਕੀ ਬਾਤ ਹੈ ਜੀ।
ਹਾਂਜੀ
ਜੀ ਸਰ, ਇਸ ਤੋਂ ਅੱਗੇ ਇਹ ਵੀ ਬਹੁਤ ਸੋਹਣਾ ਹੈ ਨਾ ਜੀ ਕਲਰ।
ਹਾਂਜੀ, ਇਹ ਟਰਕੋਇਸ ਰੋਬ ਕਲਰ
ਠੀਕ ਹੈ ਜੀ। ਆਹ ਵੀ ਇੱਕ ਸੋਫੇ ਦਾ ਡਿਜ਼ਾਈਨ ਬਹੁਤ ਵੱਖਰਾ ਤੇ ਇੱਕ ਜਨੀਕ ਜਿਹਾ ਜੇ ਕਹਿ ਦਈਏ ਜੀ।
ਜੀ। ਹਾਂਜੀ
ਮਤਲਬ ਬਹੁਤ ਸਾਰੀ ਜਿਹੜੀ ਤੁਸੀਂ ਰੇਂਜ ਰੱਖੀ ਹੈ ਨਾ ਜੀ, ਵੱਖਰੀ ਆ, ਮਤਲਬ ਕਿਤੇ ਦੇਖਣ ਨੂੰ ਨਹੀਂ ਮਿਲਦੀ
ਹਾਂਜੀ ਜੀ, ਬਿਲਕੁਲ। ਅਸੀਂ ਐਂ ਹੁੰਦਾ ਜੀ, ਲਗਭਗ ਸਾਡੇ ਪੰਜਾਹ ਪਰਸੈਂਟ ਡਿਜ਼ਾਈਨ ਅਸੀਂ ਨਵੇਂ ਤਿਆਰ ਕਰਦੇ ਹਾਂ ਜੀ, ਪੰਜਾਹ ਪਰਸੈਂਟ ਰੂਟੀਨ ਸਾਡੇ ਜਿਹੜੇ ਪੂਰੇ ਹੌਟ ਕੇਕ ਹੈ ਉਹ ਚੱਲਦੇ ਰਹਿੰਦੇ ਆ ਜੀ।
ਜੀ, ਉਹ ਚੱਲਦੇ ਰਹਿਣਾ
ਉਹਨਾਂ ਨੂੰ ਅਸੀਂ ਡਿਸਕੰਟੀਨਿਊ ਨਹੀਂ ਕਰਦੇ, ਕਿਉਂ ਕਸਟਮਰ ਦੀ ਡਿਮਾਂਡ ਬਹੁਤ ਹੈ ਜੀ ਉਹਦੀ।
ਜੀ। ਸਰ, ਇਸ ਤੋਂ ਅੱਗੇ ਸਰ ਦੂਜੀ ਲਾਈਨ ਚੱਲਦੇ ਹਾਂ ਜੀ, ਫਿਰ ਚੱਲਾਂਗੇ ਜੀ ਫਸਟ ਫਲੋਰ ਤੇ। ਲਓ ਵੀ ਦੋਸਤੋ, ਡਿਜ਼ਾਈਨ ਇੰਨੇ ਕੁ ਜ਼ਿਆਦਾ ਨੇ ਤੇ ਇੰਨੇ ਕੁ ਵਧੀਆ ਨੇ। ਸਰ, ਇੱਕ ਆਹ ਡਿਜ਼ਾਈਨ ਤੇ ਵੀ ਨਿਗਾਹ ਮਰਵਾ ਦਈਏ ਜੀ।
ਹਾਂਜੀ ਹਾਂਜੀ,
ਜੀ ਸਰ, ਕੀ ਬਾਤ ਹੈ ਜੀ, ਫੁੱਲ ਕੰਫਰਟੇਬਲ ਹੈ ਜੀ।
ਇਹ ਫੁੱਲ ਕੰਫਰਟੇਬਲ ਹੈ।
ਜੀ ਲਓ ਵੀ ਦੋਸਤੋ। ਜੀ ਸਰ, ਸਟਾਰਟਿੰਗ ਸਰ ਜੇ ਗੱਲ ਕਰੀਏ ਪਰ ਸੀਟ
ਸਟਾਰਟਿੰਗ ਪਰ ਸੀਟ ਜਿਹੜੇ ਸਾਡੇ ਸੋਫੇ ਹੈ ਜੀ, ਕੋਈ ਆਲਮੋਸਟ ਪੰਦਰਾਂ ਹਜ਼ਾਰ ਰੁਪਏ ਪਰ ਸੀਟ ਤੋਂ ਸ਼ੁਰੂ ਹੋ ਜਾਂਦਾ ਜੀ, ਤੇ ਅੰਤ ਤਾਂ ਕੋਈ ਹੈ ਹੀ ਨਹੀਂ
ਜੀ, ਅੰਤ ਤਾਂ ਕੋਈ ਹੈ ਨਹੀਂ ਜੀ, ਅਲੱਗ-ਅਲੱਗ ਰੇਟ ਨੇ ਜੀ।
ਜੀ।
ਸਰ, ਇਹ ਤਾਂ ਐਂ ਲੱਗਦਾ ਵੀ ਕਿਸੇ ਵਧੀਆ ਲਗਜ਼ਰੀ ਗੱਡੀ ਦੇ ਵਿੱਚ ਬੈਠੇ ਹੁੰਦੇ ਆ ਜਿਵੇਂ।
ਬਿਲਕੁਲ, ਗੱਡੀ ਦੀ ਫੀਲ ਹੀ ਲਿਆਂਦੀ ਹੈ ਜੀ ਇਹ 'ਚ।
ਠੀਕ ਹੈ ਜੀ,
ਗਲਾਸ ਹੋਲਡਰ ਵਗੈਰਾ ਦੇ ਕੇ ਜੀ, ਬਾਕੀ ਸਟੋਰੇਜ ਦਿੱਤੀ ਹੈ ਇਹ 'ਚ ਥੋੜ੍ਹੀ ਜੀ।
ਠੀਕ ਹੈ ਜੀ, ਕੀ ਬਾਤ ਹੈ ਜੀ।
ਹਾਂਜੀ ਹਾਂਜੀ,
ਲਓ ਵੀ ਦੋਸਤੋ,
ਪੂਰਾ ਕੰਫਰਟੇਬਲ ਸੋਫਾ ਹੈ ਜੀ ਇਹ, ਲੈਦਰ ਦੇ ਵਿੱਚ ਬਣਿਆ।
ਨਾਲ ਇੱਧਰ ਇੱਕ ਤਰ੍ਹਾਂ ਦਾ ਦੀਵਾਨ ਬੈੱਡ ਵਾਂਗੂ ਇੱਕ ਬੰਦਾ ਆਰਾਮ ਨਾਲ ਪੈ ਕੇ ਟੀਵੀ ਦੇਖਣਾ, ਕੁਛ ਕਰਨਾ।
ਹਾਂਜੀ, ਇਹ ਲੌਬੀ 'ਚ ਲ ਬਿਲਕੁਲ ਜੀ, ਟੀ ਵੀ ਦੇਖਣਾ ਲੌਬੀ 'ਚ ਲਗਾ ਸਕਦੇ ਹੋ। ਐਲ ਸ਼ੇਪ ਦੀ ਕਾਫੀ ਡਿਮਾਂਡ ਹੈ ਜੀ ਅੱਜ ਕੱਲ੍ਹ, ਇਸ ਕਰਕੇ ਇਹ ਤਿਆਰ ਕੀਤਾ ਜੀ।
ਕੀ ਬਾਤ ਹੈ ਜੀ। ਜੀ ਆਹ ਸੋਫਾ ਵੀ ਮੈਂ ਦੇਖ ਰਿਹਾ ਜੀ, ਬਹੁਤ ਸੋਹਣਾ ਲੱਗਦਾ, ਬਹੁਤ ਪਿਆਰਾ ਕਲਰ
ਇਹ ਇਹ ਸੋਫਾ ਸਾਡਾ ਬਿਲਕੁਲ ਹੌਟ ਸੈਲਿੰਗ ਹੈ ਜੀ। ਇਹ ਬਹੁਤ ਕੰਫਰਟੇਬਲ ਹੈ ਜੀ।
ਜੀ।
ਇਹ 'ਤੇ ਬੈਠ ਕੇ ਤਾਂ ਮੁੜ ਕੇ ਉੱਠਣ ਨੂੰ ਜੀ ਨਹੀਂ ਕਰਦਾ ਜੀ, ਇੰਨਾ ਕੰਫਰਟੇਬਲ ਸੋਫਾ ਹੈ ਜੀ।
ਕੀ ਬਾਤ ਹੈ ਜੀ,
ਔਰ ਇਹ ਬਹੁਤ ਹਰ ਵੇਲੇ ਇਹ ਪੰਜ ਛੇ ਸੋਫਿਆਂ ਦਾ ਸਾਡੇ ਕੋਲੇ ਆਰਡਰ ਇਹਦਾ ਰਹਿੰਦਾ ਹੀ ਰਹਿੰਦਾ ਜੀ ਇਹਦਾ।
ਕੀ ਬਾਤ ਹੈ ਜੀ। ਲਓ ਵੀ ਦੋਸਤੋ, ਚੀਜ਼ਾਂ ਜਿਵੇਂ ਪ੍ਰੀਮੀਅਮ ਕਹੀਆਂ ਸੀ ਨਾ, ਬਾਕੀ ਪ੍ਰੀਮੀਅਮ ਦੇ ਵਿੱਚ ਮਤਲਬ ਤੁਹਾਨੂੰ ਅਹਿਸਾਸ ਹੋਊ ਇੱਕ ਲਗਜ਼ਰੀਅਸ, ਇੱਕ ਮਤਲਬ ਜੇ ਕਹਿ ਦਈਏ ਨਾ ਸਵਾਦ ਵਾਲੀ ਚੀਜ਼ ਲੈਣ ਦਾ, ਜਦੋਂ ਘਰ ਦੇ ਵਿੱਚ ਕਰੋੜਾਂ ਰੁਪਈਆ ਲੱਗਿਆ ਹੁੰਦਾ ਨਾ, ਤਾਂ ਉੱਥੇ ਇਹੋ ਜਿਹੀ ਚੀਜ਼ ਪਈ ਹੋਵੇ ਤਾਂ ਪਤਾ ਲੱਗਦਾ ਵੀ ਬੰਦੇ ਨੇ ਫਰਨੀਚਰ ਤੇ ਵੀ ਰੁਪਈਆ ਲਾਇਆ ਹੈਗਾ।
ਹਾਂਜੀ ਹਾਂ ਜੀ ਜੀ।
ਜੇ ਗੱਲ ਕਰੀਏ ਰਾਇਲ Wooden Furniture ਤੇ ਰਾਇਲ ਸੋਫਾ ਨਾ ਹੋਣ ਫਿਰ ਸਵਾਦ ਨਹੀਂ ਹੋਣਾ।
ਹਾਂਜੀ ਹਾਂਜੀ, ਬਿਲਕੁਲ ਜੀ।
ਜੀ
ਅੱਜ ਕੱਲ੍ਹ ਕਲਾਸੀਕਲ ਦਾ ਟ੍ਰੈਂਡ ਵੱਧਦਾ ਜਾਂਦਾ ਜੀ, ਲੋਕਾਂ ਦਾ ਥੋੜ੍ਹਾ ਜਿਹਾ ਰੁਝਾਨ ਹੈ ਕਲਾਸੀਕਲ ਨਹੀਂ ਵੱਧ ਹੋ ਰਿਹਾ ਜੀ।
ਜੀ,
ਇਹ ਸਾਰਾ ਆਪਣਾ ਐਮ ਪੀ ਟੀਕ ਦੇ ਵਿੱਚ ਬਣਿਆ ਹੋਇਆ ਜੀ, ਠੀਕ ਹੈ।
ਠੀਕ ਹੈ ਜੀ, ਕਿਆ ਬਾਤ ਹੈ ਜੀ।
ਇਹ ਹਰ ਵੇਲੇ ਆਪਣਾ ਇਹ ਵੀ ਸੋਫਾ ਰੂਟੀਨ 'ਚ ਬਹੁਤ ਸੇਲ ਹੈ ਜੀ ਇਹ ਸੋਫੇ ਦੀ, ਔਰ ਬਹੁਤ ਵਧੀਆ ਕੰਫਰਟ ਵਾਈਜ਼, ਵੈਸੇ ਵੀ ਹਰੇਕ ਪੱਖੋਂ ਇਹ ਬਹੁਤ ਵਧੀਆ ਸੋਫਾ ਹੈ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਜਿਹੜੇ ਵੀ ਮਿੱਤਰ ਹਵੇਲੀਆਂ ਬਣਾਉਂਦੇ ਆ ਜਾਂ ਕਹਿੰਦੇ ਹੁੰਦੇ ਨਾ ਵੱਡੇ ਵੱਡੇ ਲੀਡਰ ਤੇ ਵੱਡੇ ਵੱਡੇ ਬਿਜ਼ਨਸਮੈਨਾਂ ਦੇ ਜਦੋਂ ਅਸੀਂ ਘਰੇ ਜਾਂਦੇ ਆ ਨਾ, ਉੱਥੇ ਆਹ ਚੀਜ਼ਾਂ ਦਾ ਟੇਸਟ ਦੇਖਣ ਨੂੰ ਮਿਲਦਾ ਜੀ।
ਹਾਂਜੀ ਹਾਂਜੀ।
ਜੀ, ਇਸ ਤੋਂ ਅੱਗੇ ਸਰ ਜੇ ਗੱਲ ਕਰੀਏ।
ਇਸ ਤੋਂ ਅੱਗੇ ਸਰ ਆਹ ਜੋ ਜੀ, ਇਹ ਵੀ ਆਪਣਾ ਬਹੁਤ ਵਧੀਆ ਸੋਫਾ ਹੈ ਜੀ।
ਜੀ,
ਇਹ ਮੈਟੈਲਿਕ ਲੁੱਕ ਦੇ ਵਿੱਚ ਹੈ ਜੀ। ਇਹਦੇ ਨਾਲ ਅਸੀਂ ਹੁਣ ਚੇਅਰ ਤਿਆਰ ਕੀਤੀਆਂ ਜੀ ਇਹ।
ਠੀਕ ਹੈ ਜੀ। ਅੱਛਾ, ਦੋ ਨਾਲ ਚੇਅਰ ਵੀ ਆਪਣੀ ਇਹਦੇ ਨਾਲ ਸੈਟਅਪ ਕੀਤਾ ਹੋਇਆ ਜੀ।
ਹਾਂਜੀ ਹਾਂਜੀ। ਨੈਚੁਰਲ ਓਨਿਕਸ ਇਹਤੇ ਲੱਗਿਆ ਹੋਇਆ ਜੀ। ਇਹ ਸਾਰੀ ਟੂ ਕੇ ਦੀ ਪਾਲਿਸ਼ ਹੋਈ ਵੀ ਹੈ ਜੀ।
ਜੀ,
ਪਾਲਿਸ਼ ਨੂੰ ਤੁਸੀਂ ਕਲੋਜ਼ ਕਰਕੇ ਦਿਖਾਓ ਜੀ, ਮਤਲਬ ਬਹੁਤ ਪਾਲਿਸ਼ ਦੀ ਬਹੁਤ ਵਧੀਆ ਲੁੱਕ ਹੈ ਜੀ।
ਬਿਲਕੁਲ, ਚਾਹੇ ਵਿੱਚ ਚਿਹਰਾ ਦੇਖ ਲਓ ਜੀ, ਬਹੁਤ ਸੋਹਣੇ ਤਰੀਕੇ ਨਾਲ ਪਾਲਿਸ਼ ਦਾ ਜਿਹੜਾ ਕੰਮ ਹੋਇਆ ਹੋਇਆ ਹੈਗਾ।
ਹਾਂਜੀ ਹਾਂਜੀ। ਜੀ ਜੀ।
ਤੇ ਇਸ ਤੋਂ ਅੱਗੇ ਸਾਰੇ ਰਾਇਲ ਜੇ ਕਹਿ ਦਈਏ ਕਲਾਸੀਕਲ ਦੇ ਵਿੱਚ ਆਹ ਕੇਨ ਵਾਲਾ ਵੀ ਬਹੁਤ ਸੋਹਣਾ ਬਣਿਆ ਹੋਇਆ ਜੀ ਇੱਕ।
ਹਾਂਜੀ ਹਾਂਜੀ, ਇਹ ਕਾਫੀ ਟ੍ਰੈਂਡ 'ਚ ਹੈ ਜੀ ਅੱਜ ਕੱਲ੍ਹ ਇਹ ਚੀਜ਼ ਜੀ।
ਜੀ,
ਹੁਣ ਇਹ ਵੀ ਮੈਟ ਕਲਰ ਦੇ ਵਿੱਚ, ਪੀਯੂ ਮੈਟ ਦੇ ਵਿੱਚ ਤਿਆਰ ਕੀਤਾ ਜੀ ਕੇਨ ਵਾਲਾ ਜੀ।
ਕਿਆ ਬਾਤ ਹੈ ਜੀ। ਇਹਦਾ ਅਸਲ ਕਲਰ ਵੀ ਤੁਸੀਂ ਬਹੁਤ ਸੋਹਣਾ ਆਪਸ਼ਨ ਜੇ ਕਹਿ ਦਈਏ ਸਿਲੈਕਟ ਕੀਤਾ ਹੈਗਾ।
ਹਾਂਜੀ ਹਾਂਜੀ ਹਾਂਜੀ। ਇਹ ਬਸ ਮਿਲਟਰੀ।
ਜ਼ਿਆਦਾਤਰ ਕੇਨ ਨਾਲ ਦਾ ਕਲਰ ਉਹ ਆਮ ਹੋ ਗਿਆ ਇੱਕ, ਇਹ ਇੱਕ ਇੱਕ ਵੱਖਰਾ ਡਿਜ਼ਾਈਨ ਦਿੱਤਾ ਤੁਸੀਂ।
ਜੀ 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 ਜੀ। ਹਾਂਜੀ ਹਾਂਜੀ।
ਜੀ ਸਰ।
ਉਹਦੇ ਸਾਹਮਣੇ ਫਿਰ ਉਹ ਦੇਖੋ ਜੀ ਸੋਫਾ, ਉਹ ਵੀ ਅਸੀਂ ਨਵਾਂ ਤਿਆਰ ਕੀਤਾ ਜੀ, ਨਵਾਂ ਡਿਜ਼ਾਈਨ ਤਿਆਰ ਕੀਤਾ।
ਜੀ,
ਬੈਠਣ 'ਚ ਵੀ ਬਹੁਤ ਕੰਫਰਟੇਬਲ ਹੈ ਅਤੇ ਸਿੰਪਲ ਸੋਬਰ ਹੈ ਜੀ ਲੁੱਕ ਵਾਈਜ਼ ਜੀ।
ਠੀਕ ਹੈ ਜੀ। ਤੇ ਇੱਧਰ ਸਾਈਡ ਤੇ ਵੀ ਸਰ।
ਇਹ ਵੀ ਸੋਫਾ ਅਸੀਂ ਹੁਣ ਨਵਾਂ ਤਿਆਰ ਕੀਤਾ ਜੀ। ਇਹ ਸ਼ੇਡ ਵੀ ਅਸੀਂ ਨਵੇਂ ਲਿਆਏ ਹਾਂ ਜੀ।
ਜੀ,
ਇਹ ਸਾਰੀ ਸ਼ੇਡਿੰਗ ਨਵੀਂ ਤਿਆਰ ਕੀਤੀ ਹੈ ਜੀ। ਫਿਰ ਇਹਦਾ ਜਿਹੜਾ ਸੀਟ ਦਾ ਪੈਨਲ ਹੈ, ਇਹ ਸਾਰਾ ਟਰਕੀ ਦਾ ਹੈ ਜੀ।
ਇਹਦੇ ਫਾਈਬਰ ਫਾਈਬਰ ਵੀ ਬਹੁਤ ਸੋਹਣਾ ਲੱਗਿਆ ਹੋਇਆ ਤੇ ਆ
ਫੈਬਰਿਕ, ਹਾਂਜੀ, ਫੈ ਫੈਬਰਿਕ ਇਹ ਸਾਰਾ ਮੇਡ ਇਨ ਟਰਕੀ ਦਾ ਜੀ।
ਤੇ ਆ ਫੁੱਲਾਂ ਵਗੈਰਾ ਦੇ ਡਿਜ਼ਾਈਨ ਜੀ ਇਹ।
ਹਾਂਜੀ, ਇਹ ਇਹ ਸਾਰਾ ਉੱਥੋਂ ਕੰਪਨੀ 'ਚੋਂ ਬਣ ਕੇ ਆਉਂਦਾ ਜੀ ਫੈਬਰਿਕ ਹੈ ਜਿਹੜਾ, ਆਪਾਂ ਸਾਰਾ ਸਪੈਸ਼ਲ ਇਹ ਚੀਜ਼ ਚੂਜ਼ ਕੀਤੀ ਹੈ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ। ਲਓ ਵੀ ਦੋਸਤੋ, ਇਹ ਚੀਜ਼ਾਂ ਦਾ ਦੇਖ ਕੇ ਕਹਿੰਦੇ ਵੀ ਸਵਾਦ ਜਿਹਾ ਆਈ ਜਾਂਦਾ ਵੀ ਬਾਕੀ ਬਾਈ ਹੋਰਾਂ ਨੇ ਜਿਹੜੀ ਚੀਜ਼ ਤੇ ਮਿਹਨਤ ਕੀਤੀ ਆ ਉਹ ਮੂੰਹੋਂ ਬੋਲਦੀ ਹੈ ਜੀ।
ਹਾਂਜੀ।
ਜੀ ਸਰ।
ਹੁਣ ਇੱਕ ਇਹ ਵਾਲਾ ਬਲਿਊ ਕੰਸੈਪਟ ਹੈ ਜੀ, ਇਹ ਵੀ ਸਾਡੀ ਰੂਟੀਨ ਦੀ ਆਈਟਮ ਹੈ ਜੀ। ਬਹੁਤ ਵਧੀਆ ਸੇਲ ਹੈ ਜੀ ਇਹਦੀ, ਬਹੁਤ ਵਧੀਆ ਰਿਸਪੌਂਸ ਹੈ ਜੀ। ਅੱਗੇ ਦੀ ਅੱਗੇ ਸਾਨੂੰ ਰਿਸਪੌਂਸ ਆ ਰਿਹਾ, ਜਿਵੇਂ ਇੱਕ ਘਰ ਲੈ ਗਿਆ, ਅੱਗੇ ਦੀ ਅੱਗੇ ਉਹ ਕਹਿੰਦਾ ਵੀ ਉਹਨਾਂ ਦਾ ਸੋਫਾ ਬੜਾ ਵਧੀਆ ਸੀ, ਸਾਨੂੰ ਵੀ ਉਹਦੇ ਨਾਲ ਦਾ ਦਿਓ। ਇਹ ਸੋਫੇ ਦੀ ਸਾਡੀ ਚਾਰ ਮਹੀਨਿਆਂ ਦੀ ਵੇਟਿੰਗ ਹੈ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਇਸ ਤੋਂ ਅਗਲਾ ਸਰ ਇਹ ਕਾਹਦੇ ਵਿੱਚ ਆ ਗਿਆ ਜੀ?
ਸਰ ਇਹ ਵੀ ਕਾਰਬਿਨ ਦਾ ਸੈੱਟ ਹੈ। ਇਹਦੇ ਵਿੱਚ ਥੋੜ੍ਹੀ ਜਿਹੀ ਅਸੀਂ ਵਾਲਨਟ ਦੇ ਵਿੱਚ ਮੈਟੈਲਿਕ ਦੀ ਲੁੱਕ ਦਿੱਤੀ ਹੈ ਜੀ। ਇਹ ਤਿੰਨ ਚਾਰ ਤਰ੍ਹਾਂ ਦੀਆਂ ਅਸੀਂ ਪੋਲਿਸ਼ ਮੈਚ ਕਰਕੇ ਇਹ ਇਹ ਵੀ ਇੱਕ ਨਵਾਂ ਰੰਗ ਕੱਢਿਆ ਜੀ ਇਹ।
ਠੀਕ ਹੈ ਜੀ, ਕਿਆ ਬਾਤ ਹੈ ਜੀ,
ਇਹਦੀ ਤੁਸੀਂ ਦੇਖੋਗੇ ਲੁੱਕ ਬਹੁਤ ਅੱਛੀ ਲੁੱਕ ਹੈ। ਇਹਦੇ ਨਾਲ ਹੀ ਪਿੱਛੇ ਕਰਟਨ ਆਪਾਂ ਸੇਮ ਕੰਸੈਪਟ ਡਿਸਪਲੇ ਕੀਤਾ ਜੀ। ਇਹ ਬਲਾਈਂਡ ਦੇ ਨਾਲ ਕਰਟਨ ਹੈ ਜੀ।
ਬਿਲਕੁਲ
ਉੱਪਰ ਪੈਲਮਟ ਵਗੈਰਾ ਦਾ ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈ ਜੀ, ਉਵੇਂ ਲਗਾਇਆ ਜੀ ਇਹ।
ਜੀ। ਨਾਲੇ ਉਹਦੀ ਮੈਚਿੰਗ ਹੋ ਜਾਂਦੀ ਹੈ ਜੀ, ਨਾਲੇ ਚੀਜ਼ ਸੋਹਣੀ ਦੀ ਸੋਹਣੀ ਜੀ।
ਹਾਂਜੀ ਹਾਂਜੀ ਜੀ ਜੀ ਜੀ
ਜੀ ਸਰ, ਦੇਖ ਰਿਹਾ ਇਧਰ ਸੋਫੇ ਸੀ, ਇਧਰ ਬੈੱਡ ਵੀ ਤਿਆਰ ਕੀਤਾ ਹੈ, ਔਨ ਆਰਡਰ ਹੈ ਜੀ।
ਹਾਂਜੀ ਹਾਂਜੀ ਇਹ ਸਮਾਣੇ ਤੋਂ ਕਿਸੇ ਕਲਾਇੰਟ ਦਾ ਆਰਡਰ ਹੈ ਜੀ। ਇਹ ਬੈੱਡ ਦੇ ਨਾਲ ਸਰ ਲਾਉਂਜਰ ਤਿਆਰ ਕੀਤਾ, ਨਾਲ ਬੈੱਡਰੂਮ ਚੇਅਰ ਹੈ ਸਰ ਇਹਨਾਂ ਦੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਕਰਟਨ ਵੀ ਨਾਲ ਦੇ ਮੈਚਿੰਗ ਤਿਆਰ ਕੀਤੇ ਆ ਜੀ ਆਪਾਂ ਪਿੱਛੇ।
ਜੀ,
ਈਵਨ ਇਹਦੇ ਹੈਂਡਲ ਤੱਕ ਦੇ ਆਪਾਂ ਬਰਾਸ ਦੇ ਬਣਾ ਕੇ ਉਹਨੂੰ ਸ਼ੇਡਿੰਗ ਕੀਤੀ ਵੀ ਹੈ ਜੀ। ਸਾਰਾ ਪ੍ਰੋਪਰ ਇੱਕ ਇੱਕ ਚੀਜ਼ ਆਪਣੀ ਇਨ ਹਾਊਸ, ਸਾਰਾ ਐਮ ਪੀ ਟੀਕ ਦੇ ਵਿੱਚ ਇਹ ਕੰਮ ਹੋਇਆ ਵਾ ਜੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ ਜੀ। ਪਾਲਿਸ਼ ਦਾ ਕੰਮ ਦੇਖ ਸਕਦੇ ਹੋ ਦੋਸਤੋ ਤੁਸੀਂ, ਤੇ ਮਤਲਬ ਬਹੁਤ ਹੀ ਜੇ ਕਹਦੀਏ ਨਾ ਮਤਲਬ ਇੱਕ ਸੋਹਣੀ ਲੁੱਕ ਆਉਂਦੀ ਹੈ ਚੀਜ਼ ਦੀ, ਬਣੀ ਤੋਂ ਬਾਅਦ ਪਤਾ ਲੱਗਦਾ ਵੀ ਬਾਕੀ ਕਿਵੇਂ ਚੀਜ਼ ਔਨ ਆਰਡਰ ਵਾਲੇ ਵੀ ਤੁਸੀਂ ਇੱਕ ਹੁੰਦਾ ਨਾ ਵੀ ਡਿਸਪਲੇ ਦੇ ਵਿੱਚ ਆਪਾਂ ਵਧੀਆ ਚੀਜ਼ਾਂ ਰੱਖੀਆਂ ਹੋਈਆਂ ਨੇ, ਔਨ ਆਰਡਰ ਵਾਲਾ ਵੀ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਇੱਕ ਸੋਹਣੀ ਚੀਜ਼ ਬਣਾਈ ਹੋਈ ਹੈ
ਜੀ ਜੀ ਹਰੇਕ ਜੀ ਜੀ ਤੁਸੀਂ ਇਹ ਦੇਖੋ ਜੀ, ਇਹਦੀ ਕਿੰਨੀ ਵਧੀਆ ਕਾਰਬਿਨ ਕੀਤੀ ਵੀ ਹੈ, ਫਿਰ ਇਹਦੀ ਸ਼ੇਡ ਸ਼ੇਡਿੰਗ ਕੀਤੀ ਵੀ ਹੈ, ਕਾਰਬਿਨ ਕਿੰਨੀ ਵਧੀਆ ਕੀਤੀ ਵੀ ਹੈ ਜੀ ਸਾਰਾ।
ਜੀ। ਸਫਾਈ ਦੇਖ ਸਕਦੇ
ਹਾਂਜੀ ਹਾਂਜੀ ਬਿਲਕੁਲ ਜੀ।
ਜੀ। ਇਸ ਤੋਂ ਅੱਗੇ ਸਰ ਜੇ ਗੱਲ ਕਰੀਏ,
ਇਹਦੇ ਹੈਂਡਲਾਂ ਤੇ ਵੀ ਥੋੜ੍ਹਾ ਜਿਹਾ ਚਾਨਣ ਪਾਓ ਜੀ। ਹੈਂਡਲ ਆਪਾਂ ਬਰਾਸ ਦੇ ਅੰਦਰ ਬਣਵਾ ਕੇ ਫਿਰ ਉਹ 'ਤੇ ਕਲਰਿੰਗ ਕੀਤੀ ਵੀ ਹੈ ਜੀ, ਦੇਖੋ।
ਠੀਕ ਹੈ, ਠੀਕ ਹੈ ਜੀ, ਕਿਆ ਬਾਤ ਹੈ ਜੀ।
ਇਹ ਵੀ ਡਾਈਨਿੰਗ ਹੈ ਜੀ। ਇਹ ਸੋਫਾ ਆਪਾਂ ਜਿਹੜਾ ਗ੍ਰੀਨ ਪਿੱਛੇ ਦੇਖਿਆ ਸੀ, ਉਹਦੇ ਨਾਲ ਦਾ ਹੀ ਮੈਚਿੰਗ ਇਹ ਡਾਈਨਿੰਗ ਬਣਾਇਆ ਹੋਇਆ ਜੀ। ਦੋ ਮਾਸਟਰ ਚੇਅਰਾਂ ਜੀ, ਚਾਰ ਦੂਸਰੀਆਂ ਚੇਅਰਾਂ ਜੀ।
ਠੀਕ ਹੈ ਜੀ,
ਇਹ ਵੀ ਕਾਫੀ ਆਪਣੀ ਲਗਜ਼ਰੀ ਆਈਟਮ ਹੈ।
ਕਿਆ ਬਾਤ ਹੈ ਜੀ। ਬਹੁਤ ਸੋਹਣਾ ਮਤਲਬ ਫੈਬਰਿਕ ਤੇ ਉੱਪਰ ਆ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਸੋਹਣੇ ਤਰੀਕੇ ਨਾਲ ਜਿਹੜੇ ਡਿਜ਼ਾਈਨ ਬਣੇ।
ਇਹਦੀ ਬੈਕ ਤੇ ਵੀ ਕੰਮ ਕੀਤਾ ਹੋਇਆ ਜੀ ਆਪਾਂ। ਦੇਖੋ ਤੁਸੀਂ, ਆਮ ਤੌਰ ਤੇ ਬੈਕ ਪਲੇਨ ਬਣਾਈ ਜਾਂਦੀ ਹੈ, ਆਪਾਂ ਬੈਕ ਤੇ ਵੀ ਇਹਦੇ ਵਰਕ ਕੀਤਾ ਹੋਇਆ ਜੀ।
ਠੀਕ ਹੈ ਜੀ, ਕਿਆ ਬਾਤ ਹੈ ਜੀ। ਜੀ ਸਰ, ਇਸ ਤੋਂ ਅੱਗੇ ਸਰ ਜੇ ਕਰੀ ਗੱਲ ਕਰੀਏ ਵੀ ਡਾਈਨਿੰਗ ਦੇ ਬਹੁਤ ਸਾਰੇ ਆਪਸ਼ਨ ਹੈਗੇ ਨੇ, ਮਤਲਬ ਇਹ ਨਹੀਂ ਹੈਗਾ ਵੀ ਪੂਰੇ ਘਰ ਦਾ ਫਰਨੀਚਰ ਚਾਹੇ ਲੈ ਬੈੱਡ, ਸੋਫੇ ਤੇ ਚੇਅਰਸ ਵਗੈਰਾ ਤੇ ਡਾਈਨਿੰਗ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ ਜੀ।
ਹਾਂਜੀ ਹਾਂਜੀ
ਜੀ ਜੀ ਸਰ, ਇਹਦੀ ਵੀ ਗੱਲ ਕਰੀਏ, ਪਾਲਿਸ਼ ਵੀ ਬਹੁਤ ਵਧੀਆ ਹੈ ਮਤਲਬ।
ਇਹ ਇਹ ਪਲਿਸਟਰ ਹੈ ਜੀ, ਇਹ ਪਲਿਸਟਰ ਪਾਲਿਸ਼ ਹੈ ਜੀ। ਇਹ ਵੀ ਚੇਅਰ ਆਪਣੀ ਕਾਫੀ ਚੱਲਦੀ ਹੈ ਜੀ।
ਠੀਕ ਹੈ ਜੀ। ਜੀ,
ਮਾਡਰਨ ਕਨਸੈਪਟ ਹੈ ਜੀ ਇਹ, ਉੱਪਰ ਔਨੈਕਸ ਲੱਗਿਆ ਹੋਇਆ ਜੀ।
ਨਾਲੇ ਟੇਬਲ ਦੇ ਵਿੱਚ ਚਲੀ ਜਾਂਦੀ ਹੈ ਨਾ ਜੀ।
ਹਾਂਜੀ ਹਾਂਜੀ ਬਿਲਕੁਲ ਜੀ। ਇਹ ਸੈਂਟਰ ਪਿੱਲਰ ਹੈ ਜੀ।
ਠੀਕ ਹੈ ਜੀ।
ਹਾਂਜੀ
ਜੀ, ਇੱਕ ਸਰ ਇਹ ਵੀ ਬਹੁਤ ਸੋਹਣਾ ਲੱਗ ਰਿਹਾ ਹੈਗਾ
ਹਾਂਜੀ ਇਹ ਵੀ ਦੋ ਮਾਸਟਰ ਚੇਅਰਾਂ ਆਪਣਾ ਵੱਡੀਆਂ ਆ ਗਈਆਂ ਜੀ ਇਹਦੇ ਨਾਲ। ਨਾਈਨ ਸੀਟਰ ਸੋਫਾ ਹੈ ਜੀ ਇਹ।
ਜੀ। ਮਤਲਬ ਦੋਸਤੋ ਕਲਾਸਿਕ ਵਾਲਾ ਚਾਹੇ ਮਾਡਰਨ ਹੈ, ਚਾਹੇ ਤੁਹਾਡੀ ਕੋਈ ਕਹਿੰਦੇ ਹੁੰਦੇ ਨਾ ਸੋਚ ਹੈ ਵੀ ਆਪਾਂ ਇਹੀ ਚੀਜ਼ ਲੈਣੀ, ਉਹ ਤੁਹਾਨੂੰ ਇੱਥੋਂ ਮਿਲ ਜਾਣੀ ਹੈ ਜੀ।
ਇਹ
ਸਰ ਇਸ ਤੋਂ ਅੱਗੇ ਜੇ ਗੱਲ ਕਰੀਏ, ਇਹ ਵੀ ਡਾਈਨਿੰਗ ਸੈੱਟ
ਇਹ ਡਾਈਨਿੰਗ ਸੈੱਟ ਹੈ ਜੀ। ਬਸ ਇਹਦਾ ਜਿਹੜਾ ਉੱਪਰਲਾ ਟੌਪ ਹੈ, ਇਹਨੂੰ ਮੈਂਗੋ ਔਨੈਕਸ ਕਹਿੰਦੇ ਆ ਜੀ। ਇਹ ਬਿਲਕੁਲ ਡਿਫਰੈਂਟ ਚੀਜ਼ ਹੈ, ਇਹ ਨੈਚੁਰਲ ਚੀਜ਼ ਹੈ ਜੀ।
ਨੈਚੁਰਲ ਚੀਜ਼ ਹੈ ਜੀ।
ਹਾਂਜੀ।
ਜੀ, ਤੇ ਹੁਣ ਸਰ ਜੇ ਬੈੱਡਾਂ ਦੀ ਗੱਲ ਕਰੀਏ ਜੀ, ਇਸ ਤੋਂ ਅੱਗੇ ਨਾਲ ਨਾਲ ਡਾਈਨਿੰਗ ਦੇ ਵੀ ਸ਼ਾਰਟ ਬਾਈ ਲਈ ਚੱਲੀ, ਕਿਉਂਕਿ ਬੈੱਡਾਂ ਦੇ ਵਿੱਚ ਵੀ ਬਹੁਤ ਸਾਰੇ ਮਿੱਤਰਾਂ ਦੇ ਨਾਲ ਆਪਸ਼ਨ ਹੁੰਦੀਆਂ ਅਲੱਗ-ਅਲੱਗ
ਬੈੱਡ ਹਾਂਜੀ, ਆਹ ਦੇਖੋ, ਆਹ ਆਹ ਆਪਾਂ ਬੈੱਡ ਹੁਣ ਨਵਾਂ ਤਿਆਰ ਕੀਤਾ ਜੀ ਸਾਰਾ। ਇਹ ਬਹੁਤ ਬਰੀਕ ਕਾਰਬਿਨ ਹੈ ਜੀ, ਦੇਖੋ ਫੈਬਰਿਕ ਵਗੈਰਾ ਸਾਰਾ ਡੀਡਕੋਰ ਦਾ ਲੱਗਿਆ ਹੋਇਆ ਔਰ ਸਾਰਾ ਐਮ ਪੀ ਟੀ ਦੇ ਵਿੱਚ ਹੈ ਜੀ ਇਹ।
ਜੀ। ਜੀ, ਮਤਲਬ ਇੱਕ ਤਾਂ ਚੀਜ਼ ਸਾਫ਼ ਹੁੰਦੀ ਹੈ ਜੀ ਵੀ ਕੋਈ ਵੀ ਚੀਜ਼ ਲੱਗੀ ਉਹ ਬ੍ਰਾਂਡ ਦੀ ਲੱਗੀ ਹੋਈ ਹੈ
ਹਾਂਜੀ, ਸਭ ਆਪਾਂ ਬ੍ਰਾਂਡ ਤੋਂ ਬਿਨਾਂ ਕੋਈ ਚੀਜ਼ ਯੂਜ਼ ਨਹੀਂ ਕਰਦੇ ਜੀ।
ਜੀ।
ਮਤਲਬ ਇਹ ਇਹਦੇ ਡਰਾਇਰ ਦੇ ਜਿਹੜੇ ਹੈ ਸਾਰੇ ਉਹ ਟੈਲੀਸਕੋਪੀ ਦੀ ਜੋ ਹੈ ਕੋਡਰੋ ਲੱਗੇ ਹੋਏ ਆ ਜੀ।
ਠੀਕ ਹੈ ਜੀ।
ਇਹ ਵੀ ਐਮਪੀਟੀ ਦੇ ਵਿੱਚ ਆ ਕੇ ਦੋਨੇ ਬੈੱਡ ਜੀ।
ਹਾਂਜੀ, ਇਹ ਵੀ ਸਾਰੇ ਐਮ ਪੀ ਡੀ ਦੇ ਵਿੱਚ ਆ ਗਏ।
ਲਓ ਵੀ ਦੋਸਤੋ, ਡਿਜ਼ਾਈਨ ਇੱਥੋਂ ਫਾਈਨਲ ਕਰ ਲਿਓ ਨਾਲ ਨਾਲ। ਤੇ ਇਹ ਅਲਮੀਰਾ ਵੀ ਇਹਦੇ ਨਾਲ?
ਇਹ ਹਾਂਜੀ, ਇਹ ਪੂਰਾ ਰੂਮ ਦਾ ਕਨਸੈਪਟ ਬਣਾਇਆ ਹੋਇਆ ਜੀ, ਵੀ ਨਾਲ ਅਲਮੀਰਾ ਬਣਾਈ ਵੀ ਹੈ।
ਠੀਕ ਹੈ ਜੀ,
ਸਾਈਜ਼ ਕੋਈ ਛੋਟਾ ਵੱਡਾ ਬਣਾਉਣਾ ਆਪਾਂ ਉਸ ਅਕੋਰਡਿੰਗ ਵੀ ਬਣਾ ਦਾਂਗੇ।
ਠੀਕ ਹੈ ਜੀ। ਉਹ ਫਲੈਕਸੀਬਿਲਿਟੀ ਹੈਗੀ ਹੈ ਜੀ, ਜੇ ਕਿਸੇ ਤਰੀਕੇ ਨਾਲ ਆਪਾਂ।
ਹਾਂਜੀ ਹਾਂਜੀ, ਕਸਟਮਾਈਜ਼ ਵੀ ਕਰ ਸਕਦੇ ਹਾਂ।
ਠੀਕ ਹੈ ਸਰ। ਤੇ ਇਸ ਤੋਂ ਅੱਗੇ ਸਰ ਜੇ ਗੱਲ ਕਰੀਏ
ਇਹ ਬੈੱਡ ਵੀ ਜਿਵੇਂ ਇਹ ਵੀ ਮੈਟੈਲਿਕ ਕਲਰ 'ਚ ਆ ਗਿਆ ਜੀ। ਇਹਦੇ ਵੀ ਆਪਾਂ ਹੈਂਡਲ ਹੈ ਜਿਹੜੇ ਵੁਡਨ ਦੇ ਬਣਾ ਕੇ ਦਿੱਤੇ ਹੋਏ ਆ ਜੀ, ਵੀ ਐਂ ਪਤਾ ਹੀ ਨਹੀਂ ਲੱਗਦਾ ਵੀ ਹੈਂਡਲ ਕਿੱਥੇ ਹੈ ਜੀ ਇਹਦਾ।
ਜੀ। ਠੀਕ ਹੈ ਜੀ, ਕਿਆ ਬਾਤ ਹੈ ਜੀ। ਔਰ ਹਰ ਇੱਕ ਛੋਟੀ ਤੋਂ ਛੋਟੀ ਬਰੀਕੀ ਨਾਲ ਕੰਮ ਕੀਤਾ ਹੋਇਆ, ਚੀਜ਼ ਜਿਹੜੀ ਸੋਹਣੀ ਵੀ ਲੱਗੇ, ਲੌਂਗ ਲਾਈਫ ਵੀ ਚੱਲੇ। ਤੇ ਸਰ ਇਹ ਇਨ ਹਾਊਸ ਹੀ ਤਿਆਰ ਹੁੰਦਾ? ਮਤਲਬ ਇੱਕ ਕਸਟਮਰ ਦਾ ਹੁੰਦਾ ਨਾ ਵੀ ਕਈ ਵਾਰ ਦਿੱਲੀ ਤੋਂ ਲਿਆ ਕੇ ਮਾਲ ਇੱਥੇ।
ਸਾਰਾ ਆਪਣਾ ਇਨ ਹਾਊਸ। ਹਾਂਜੀ ਹਾਂਜੀ, ਨਹੀਂ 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 ਜੀ, ਆਪਾਂ ਜਿੰਨਾ ਕੰਮ ਕਰਦੇ ਹਾਂ ਇਨ ਹਾਊਸ ਤਿਆਰ ਕਰਦੇ ਹਾਂ ਜੀ, ਆਪਣਾ ਰੈਡੀਮੇਡ ਵਾਲਾ ਕੋਈ ਕੰਮ ਨਹੀਂ ਹੈ।
ਠੀਕ ਹੈ, ਠੀਕ ਹੈ ਜੀ, ਹਰ ਇੱਕ। ਠੀਕ ਹੈ ਜੀ। ਤੇ ਆਹ ਡਾਈਨਿੰਗ ਦੇ ਸੈੱਟ ਦੋਸਤੋ ਨਾਲ ਨਾਲ ਤੁਸੀਂ ਦੇਖ ਸਕਦੇ ਹੋ ਜੀ।
ਹਾਂਜੀ, ਸਾਰੇ ਇਹ ਮਾਡਰਨ ਡਿਜ਼ਾਈਨ ਆ ਗਏ ਜੀ, ਰੂਟੀਨ ਦੀਆਂ ਆਈਟਮਾਂ ਜੀ ਇਹ ਸਾਡੀਆਂ ਸਾਰੀਆਂ ਜੀ।
ਠੀਕ ਹੈ ਜੀ।
ਇੱਕ ਆਹ ਬੈੱਡ ਹੈ ਜੀ, ਇਹ ਕਾਫੀ ਚੱਲ ਰਿਹਾ ਜੀ ਅੱਜ ਕੱਲ੍ਹ।
ਤੇ ਅਬ ਇਹਦੀ ਬੈਕ ਬਹੁਤ ਸੋਹਣੀ ਹੈ ਜੀ, ਹੈ ਨਾ ਜੀ?
ਹਾਂਜੀ ਹਾਂਜੀ, ਇਹ ਪੀਯੂ 'ਚ ਪੀਯੂ ਗਲੋਸ ਦੇ ਵਿੱਚ ਹੋਇਆ ਹੋਇਆ ਜੀ।
ਲਓ ਵੀ ਦੋਸਤੋ, ਇਹਦਾ ਕਹਿੰਦੇ ਲਾਈਵ ਵੀਡੀਓ ਦੇ ਵਿੱਚ ਇਹਦੀ ਫੋਟੋ ਖਿੱਚ ਲਈ, ਚੀਜ਼ ਮੈਨੂੰ ਵੀ ਬਹੁਤ ਪਸੰਦ ਆਈ ਆ ਤੇ ਤੁਹਾਨੂੰ ਤਾਂ ਪਸੰਦ ਆਉਣੀ ਹੀ ਆਉਣੀ ਆ, ਕਿਉਂਕਿ ਵੀਰ ਹੋਰਾਂ ਨੇ ਕਿਸੇ ਵੀ ਤਰ੍ਹਾਂ ਦੀ ਕਹਿੰਦੇ ਹੁੰਦੇ ਕੋਈ ਘਾਟ ਹੀ ਨਹੀਂ ਛੱਡੀ, ਨਵੀਂ ਤੋਂ ਨਵੀਂ, ਵੱਖੋ ਤੋਂ ਵੱਖਰੀ ਚੀਜ਼ ਤੁਹਾਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ
ਆਹ ਡਾਈਨਿੰਗ ਵੀ ਜੀ ਕਲਾਸੀਕਲ ਡਾਈਨਿੰਗ ਹੈ ਜੀ, ਇਹ ਵਾਲਨਟ ਦੇ ਪਾਲਿਸ਼ ਦੇ ਵਿੱਚ ਬਣਿਆ ਹੋਇਆ ਜੀ। ਦੇਖੋ ਤੁਸੀਂ ਇੱਕ ਇੱਕ ਰੇਸ਼ਾ ਇਹਦਾ ਦੇਖੋਗੇ ਕਿੰਨਾ ਬਰੀਕ ਹੈ ਜੀ, ਬਹੁਤ ਵਧੀਆ ਲੱਕੜ ਯੂਜ਼ ਕੀਤੀ ਵੀ ਹੈ ਜੀ ਇਹਦੀ, ਤੇ ਪਾਲਿਸ਼ ਵੀ ਬਹੁਤ ਵਧੀਆ ਕੀਤੀ ਵੀ ਹੈ ਜੀ।
ਜੀ ਜੀ ਹਾਂ ਬਿਲਕੁਲ ਜੀ, ਚੀਜ਼ ਵੀ ਨਿਕਲ ਕੇ ਰਿਜ਼ਲਟ ਬਹੁਤ ਸੋਹਣਾ ਆਇਆ ਹੋਇਆ ਹੈਗਾ।
ਇਹ ਸੋਫਾ ਵੀ ਸਾਡਾ ਬਹੁਤ ਵਧੀਆ ਸੋਫਾ ਹੈ ਜੀ, ਸਲੀਕ ਦਾ ਸਲੀਕ ਹੈ, ਬੈਠਣ 'ਚ ਕੰਫਰਟੇਬਲ ਹੈ ਜੀ।
ਹਾਂਜੀ,
ਇਹ ਵੀ ਸਾਰਾ ਆਪਣਾ ਆਪਣਾ ਵਾਲਨਟ ਪੀਯੂ 'ਚ ਕੀਤਾ ਹੋਇਆ ਜੀ।
ਠੀਕ ਹੈ ਜੀ। ਜੀ ਸਰ। ਹਾਂਜੀ ਸਰ, ਜੇ ਗੱਲ ਕਰੀਏ ਇਨ ਹਾਊਸ ਤਿਆਰ ਹੁੰਦਾ ਜੀ, ਹੈਂਡਮੇਡ?
ਹਾਂਜੀ ਬਿਲਕੁਲ ਜੀ, ਨੀਚੇ ਤੁਹਾਨੂੰ ਤਿਆਰ ਸੋਫਾ ਦਿਖਾਇਆ ਸੀਗਾ ਜੀ, ਇਹਦੇ ਨਾਲ ਦੇ ਆਪਣੇ ਕੋਲੇ ਚਾਰ ਸੋਫਿਆਂ ਦੇ ਆਰਡਰ ਹੈ ਜੀ। ਇਹ ਤੁਸੀਂ ਦੇਖੋ ਸਾਰਾ ਇਨ ਹਾਊਸ ਕਰ ਰਿਹਾ, ਸਾਰੀ ਜੁਆਇੰਟਿੰਗ ਅਰਲਾਟਾਈਟ ਨਾਲ ਹੋਈ ਹੈ, ਸਾਰਾ ਆਪਣਾ ਹੱਥੀਂ ਕੰਮ ਕਰ ਰਹੇ ਆ ਜੀ ਬੰਦੇ।
ਠੀਕ ਹੈ ਜੀ,
ਦੇਖੋ ਤੁਹਾਡੇ ਸਾਹਮਣੇ ਹੈ, ਐਮ ਪੀ ਟੀ ਲੱਕੜ ਹੈ, ਲੱਕੜ ਦੀ ਕੁਆਲਿਟੀ ਦੇਖੋ, ਕੰਮ ਦੀ ਸਫਾਈ ਦੇਖੋ ਜੀ ਸਾਰਾ।
ਬਿਲਕੁਲ ਜੀ। ਪਾਲਿਸ਼ ਤੋਂ ਬਾਅਦ ਤਾਂ ਹਰ ਇੱਕ ਚੀਜ਼ ਸੋਹਣੀ ਬਣ ਜਾਂਦੀ ਹੈ, ਪਰ ਰਾਹ ਕੰਮ ਦੇ ਵਿੱਚ ਪਤਾ ਲੱਗਦਾ ਵੀ ਕਿਸ ਤਰੀਕੇ ਦਾ ਕੰਮ ਆ।
ਹਾਂ ਹਾਂਜੀ ਹਾਂਜੀ, ਸਿਰਫ ਆਪਾਂ ਤੁਹਾਨੂੰ ਬਣਦਾ ਦਿਖਾ ਸਕਦੇ ਹਾਂ ਜੀ, ਬਠਿੰਡੇ ਸ਼ਹਿਰ ਦੇ ਵਿੱਚ ਕੋਈ ਵੀ ਨਹੀਂ ਇਹ ਕੰਮ ਕਰਦਾ, ਸਭ ਰੈਡੀਮੇਡ ਲਿਆਉਂਦੇ ਆ ਜੀ।
ਠੀਕ ਹੈ ਜੀ। ਲਓ ਵੀ ਦੋਸਤੋ, ਇੱਧਰ ਇਹ ਫਿੱਟ ਹੋ ਰਿਹਾ ਜੀ।
ਆਹ ਦੇਖੋ ਇਸ ਇਹ ਫਿਟਿੰਗ ਹੋ ਰਹੀ ਹੈ ਜੀ, ਇੱਧਰ ਛਲਾਈ ਹੋ ਰਹੀ ਹੈ, ਇੱਧਰ ਫਿਟਿੰਗ ਦਾ ਕੰਮ ਹੋ ਰਿਹਾ ਜੀ ਸਾਰਾ ਦੇਖੋ।
ਠੀਕ ਹੈ ਜੀ। ਲਓ ਵੀ ਦੋਸਤੋ, ਇਹਨੂੰ ਪ੍ਰੋਪਰ ਜਦੋਂ ਬਣ ਕੇ ਇਹਦੀ ਲੁੱਕ ਆਉਣੀ ਆ ਤੇ ਇਨ ਹਾਊਸ ਹੀ ਪਾਲਿਸ਼ ਦਾ ਉੱਪਰ ਰਹਿੰਦਾ ਇਹ ਤੋਂ ਵੀ, ਹਨਾ ਜੀ?
ਹਾਂਜੀ ਹਾਂਜੀ
ਸਰ ਜੇ ਗੱਲ ਕਰੀਏ ਜੀ, ਪਾਲਿਸ਼ ਦਾ ਵੀ ਸਾਰਾ ਆਪਣਾ ਇੱਥੇ ਉੱਪਰ ਹੀ ਹੁੰਦਾ ਹੈ।
ਹਾਂਜੀ ਹਾਂਜੀ ਬਿਲਕੁਲ ਉੱਪਰ ਹੁੰਦਾ ਜੀ, ਜਿਵੇਂ ਨੀਚੇ ਬੈੱਡ ਬਣਿਆ ਵਾ ਸੀਗਾ ਜੀ, ਇਹ ਉਸੇ ਨਾਲ ਦੀ ਪਾਲਿਸ਼ ਹੋ ਰਹੀ ਹੈ ਜੀ।
ਠੀਕ ਹੈ ਜੀ,
ਦੇਖੋ ਸਾਰਾ ਇਹ ਤੇ ਕੋਟਿੰਗ ਹੋ ਰਹੀ ਹੈ, ਸ਼ੇਡਿੰਗ ਹੋ ਰਹੀ ਹੈ ਜੀ, ਸਾਰਾ ਆਪਾਂ ਇਨ ਹਾਊਸ ਹੈ ਜੀ, ਜੋ ਕੁਝ ਵੀ ਹੈ ਜੀ।
ਠੀਕ ਹੈ ਜੀ। ਜੀ ਲਓ ਵੀ ਦੋਸਤੋ, ਐਡਾ ਵੱਡਾ ਸ਼ੋਰੂਮ ਜਿੱਥੇ ਤੁਹਾਨੂੰ ਸਾਰੇ ਤਰ੍ਹਾਂ ਦੀਆਂ ਚੀਜ਼ਾਂ ਜਿਹੜੀਆਂ ਬਣੀਆਂ ਉਹ ਵੀ ਦੇਖ ਸਕਦੇ ਹੋ ਡਿਸਪਲੇ ਦੇ ਵਿੱਚ, ਜੇ ਬਣਦੀਆਂ ਕਿਵੇਂ ਆ ਉਹ ਤੁਸੀਂ ਕੋਲੇ ਬੈਠ ਕੇ ਬਣਵਾ ਲਓ ਚਾਹੇ, ਉਹ ਗੱਲ ਹੈਗੀ। ਤੇ ਇਸ ਤੋਂ ਇਲਾਵਾ ਸਰ ਆਪਣਾ ਐਡਰੈਸ ਦੁਬਾਰਾ ਜ਼ਰੂਰ ਦੱਸ ਦਈਏ।
ਆਪਣਾ ਐਡਰੈਸ ਹੈਗਾ ਜੀ Royal Wooden Furniture, near Adesh ਹਸਪਤਾਲ, ਬੁੱਚੋ ਕਲਾਂ।
ਠੀਕ ਹੈ ਜੀ।
ਤੇ ਆ ਇਧਰ ਮਤਲਬ ਫਨ ਸਿਟੀ ਆ ਗਿਆ, ਕੀ ਆ ਗਿਆ ਜੀ ਇਹ?
ਇਹ ਹਾਂਜੀ ਚਿਲੋਥਰੇਲਾ ਆ ਗਿਆ ਜੀ, ਐਨ ਐਚ ਸੱਤ ਪੈਂਦਾ ਜੀ ਇਹ, ਆਦੇਸ਼ ਹਸਪਤਾਲ ਦੇ ਨੇੜੇ ਜੀ।
ਠੀਕ ਹੈ ਜੀ, ਉਹ ਸਾਹਮਣੇ ਆਦੇਸ਼ ਹਸਪਤਾਲ। ਠੀਕ ਹੈ ਜੀ। ਲਓ ਵੀ ਦੋਸਤੋ, ਜਦੋਂ ਆਊਟਲੈਟ ਵਾਲੀ ਸਾਈਡ ਤੋਂ ਆ ਰਹੇ ਹੋ ਤੁਸੀਂ, ਆਦੇਸ਼ ਹਸਪਤਾਲ ਟੱਪਣਾ ਤਾਂ ਉਸ ਤੋਂ ਅਗਲੇ ਕੱਟ ਤੋਂ ਲੈਫਟ ਲੈ ਲੈਣਾ ਤੇ ਪਹਿਲੀ ਰਾਇਲ Wooden Furniture ਦਾ ਜਿਹੜਾ ਸ਼ੋਰੂਮ, ਉਹਦੇ ਵਿੱਚ ਜਾ ਕੇ ਤੁਸੀਂ ਆਪਣਾ ਮਨਪਸੰਦ ਫਰਨੀਚਰ ਖਰੀਦ ਸਕਦੇ ਹੋ।